ਜੰਮੇ ਸਾਈਂ ਵਿਸਾਰਿਆ, ਵਿਵਾਹਿਆ ਮਾਂ ਪਿਓ ਵਿਸਾਰੇ। ਸੁੱਖਾਂ ਸੁੱਖ ਵਿਵਾਹਿਆ। ਕਹਿਣ ਲੱਗੇ ਜਦੋਂ ਜਨਮ ਹੋਇਆ ਖਸਮ ਭੁੱਲਿਆ, ਤੇ ਖਸਮ ਭੁੱਲਿਆ ਤੇ ਮਾਂ ਪਿਓ ਦੇ ਦਿੱਤੇ ਕੋਈ ਉਪਕਾਰ ਭੁੱਲਣ ਲੱਗ ਪਏ। ਕਿਵੇਂ? ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਸੁੱਖਾਂ ਸੁੱਖ ਵਿਆਹਿਆ, ਸੌਣ ਸੰਜੋਗ ਵਿਚਾਰ ਵਿਚਾਰੇ, ਨੋਹ ਪੁੱਤ ਦਾ ਮੇਲ ਵੇਖ ਅੰਗ ਨਾ ਮਾਵਨ ਮਾਂ ਪਿਓ ਵਾਰੇ। ਨੂੰਹ ਘਰ ਵਿੱਚ ਆਈ ਤੇ ਮਾਵਾਂ ਨੇ ਪਾਣੀ ਵਾਰਿਆ, ਪੁੱਤ ਤੋਂ ਪਾਣੀ ਵਾਰ ਕੇ ਪੀਤਾ, ਮਾਪਿਆਂ ਨੂੰ ਚਾਅ ਚੜਿਆ। ਪਰ ਅੱਜ ਦੇ ਸਮੇਂ ਦੀ, ਪੜ੍ਹੇ ਲਿਖੇ ਸਮੇਂ ਦੀ ਤੁਸੀਂ ਤ੍ਰਾਸਦੀ ਵੇਖਦੇ ਹੋ। ਭਾਈ ਗੁਰਦਾਸ ਸਾਹਿਬ ਨੇ ਕਿੰਨੇ ਸਮੇਂ ਪਹਿਲਾਂ ਸੱਚਾਈ ਬਿਆਨ ਕਰ ਦਿੱਤੀ। ਕਹਿਣ ਲੱਗੇ ਖੁੰਦਾ ਕੀ ਖੈ ਨੋਹ ਨਿਤ ਮੰਤ ਕੁਮੰਤ ਦੇ।